ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਦੀ ਸਾਡੀ ਵੀਡੀਓ ਹੋਣ ਵਾਲੀ ਹੈ ਸੰਡੇ ਸੇਲ ਲੁਧਿਆਣੇ ਦੇ ਬਾਜ਼ਾਰਾਂ ਦੀ। ਤਾਂ ਬਿਲਕੁਲ ਜੀ, ਤਾਂ ਅੱਜ ਹੈ ਜੀ ਸਾਨੂੰ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਲੁਧਿਆਣੇ ਦਾ ਘੰਟਾ ਘਰ ਮਾਰਕੀਟ। ਤਾਂ ਇਹ ਜਿਹੜਾ ਚੌਂਕ ਹੈ ਜੀ, ਇਹ ਲੁਧਿਆਣੇ ਦਾ ਘੰਟਾ ਘਰ ਚੌਂਕ ਹੀ ਹੈ ਜੀ। ਬਸ ਇੱਥੋਂ ਚੌੜਾ ਬਾਜ਼ਾਰ ਸਟਾਰਟ ਹੋ ਜਾਂਦਾ ਹੈ ਜੀ। ਤਾਂ ਦੇਖੋ, ਇੱਥੇ ਤੁਹਾਨੂੰ ਇਸ ਤਰ੍ਹਾਂ ਦੇ ਮਤਲਬ ਈਅਰਿੰਗਸ ਵਾਲੇ, ਬ੍ਰੈਸਲੇਟਸ ਵਾਲੇ, ਮਤਲਬ ਕੁਝ ਵੀ ਇਦਾਂ ਦਾ ਸਮਾਨ ਥੋੜਾ ਲਾਈਟ weight ਵਾਲਾ, ਸਸਤੇ ਵਾਲਾ ਲੈਣਾ ਤਾਂ ਉਹ ਤੁਹਾਨੂੰ ਇੱਥੇ ਮਤਲਬ ਇਹਨਾਂ ਨੇ ਇੱਦਾਂ ਪੂਰੇ ਹੈਂਗਰ ਵਿੱਚ ਟੰਗੇ ਹੁੰਦੇ ਨੇ, ਬਹੁਤ ਜ਼ਿਆਦਾ ਵੈਰਾਈਟੀ ਹੁੰਦੀ। ਤੇ ਇਹ ਵਾਲੇ ਸੀਗਾ ਜੀ ਇੱਥੇ ਤੀਹ ਤੀਹ ਰੁਪਏ ਦਾ, ਕੋਈ ਵੀ ਤੁਸੀਂ ਪੀਸ ਲਵੋ ਜੀ, ਇਹ ਇੱਥੇ ਤੀਹ ਰੁਪਏ ਦਾ ਸੀਗਾ। ਇਹ ਪਹਿਲਾਂ ਸਸਤੇ ਹੁੰਦੇ ਸੀਗੇ, ਵੀਹ ਵੀਹ ਰੁਪਏ ਦੇ ਆਉਂਦੇ ਸੀਗੇ, ਤੇ ਹੁਣ ਮਹਿੰਗਾਈ ਵੀ ਵੱਧ ਗਈ ਹੈ, ਉਸ ਵਜ੍ਹਾ ਕਰਕੇ ਇਹਨਾਂ ਚੀਜ਼ਾਂ ਦਾ ਰੇਟ ਵਿੱਚ ਵੀ ਫਰਕ ਆ ਗਿਆ ਹੈ ਜੀ। ਤਾਂ ਦੇਖੋ ਜੀ, ਆਹ ਇੱਥੇ ਕੁੜੀਆਂ ਦੇ ਬ੍ਰੈਸਲੇਟ ਸੀਗੇ, ਇਹ ਵੀ ਇੱਥੇ ਤੀਹ ਤੀਹ ਰੁਪਏ ਦਾ ਸੀਗਾ। ਕੋਈ ਵੀ ਤੁਸੀਂ ਇੱਥੇ ਪੀਸ ਲਵੋ, ਈਅਰਿੰਗਸ ਲਵੋ, ਟੋਪਸ ਲਵੋ, ਹੈਂਗਿੰਗ ਵਾਲੇ ਈਅਰਿੰਗਸ ਲਵੋ, ਝੁਮਕੇ ਲਵੋ, ਕੁਝ ਵੀ ਮਤਲਬ ਲਾਈਟ weight ਜਾਂ ਫਿਰ ਇਸ ਤਰ੍ਹਾਂ ਦੇ ਬ੍ਰੈਸਲੇਟ ਪਾਣੇ, ਇੱਕ ਤੋਂ ਇੱਕ ਵੈਰਾਈਟੀ, ਇਹ ਸਾਰੇ ਤੁਹਾਨੂੰ ਇੱਥੇ ਸਿਰਫ ਤੀਹ ਤੀਹ ਰੁਪਏ ਦਾ ਕੋਈ ਵੀ ਤੁਸੀਂ ਇੱਥੋਂ ਪੀਸ ਲੈ ਸਕਦੇ ਹੋ ਜੀ। ਤੇ ਜਿਹੜੀ ਸੰਡੇ ਸੇਲ ਹੁੰਦੀ ਹੈ ਜੀ ਲੁਧਿਆਣੇ ਦੀ, ਤਕਰੀਬਨ ਹਰ ਬਾਜ਼ਾਰਾਂ ਵਿੱਚ ਲੱਗਦੀ ਹੈ ਜੀ, ਤੇ ਲੱਗਦੀ ਸਿਰਫ ਸੰਡੇ ਨੂੰ ਹੈ, ਚਾਹੇ ਉਹ ਫੀਲਡਗੰਜ ਬਾਜ਼ਾਰ ਹੋਵੇ, ਚੌੜਾ ਬਾਜ਼ਾਰ ਹੋਵੇ, ਘੰਟਾ ਘਰ ਮਾਰਕੀਟ ਹੋਵੇ ਔਰ ਬਸਤੀ ਜੋਧੇਵਾਲ ਦਾ ਬਾਜ਼ਾਰ ਹੋਵੇ। ਜਿਹੜੇ ਥੋੜੇ ਜਿਹੇ ਲੁਧਿਆਣੇ ਦੇ ਮਤਲਬ ਮੇਨ ਮੇਨ ਬਾਜ਼ਾਰ ਹੈ, ਬਹੁਤ ਸਾਰੇ ਬਾਜ਼ਾਰ ਹੈ ਲੁਧਿਆਣੇ 'ਚ ਜੀ, ਜਿੱਥੇ ਕਿ ਜੀ ਤੁਹਾਨੂੰ ਸੰਡੇ ਦੀਆਂ ਸੇਲਾਂ ਆਮ ਹੀ ਦੇਖਣ ਨੂੰ ਮਿਲ ਜਾਣਗੀਆਂ, ਕਿਉਂਕਿ ਸੰਡੇ ਨੂੰ ਹੁੰਦੀ ਹੈ ਜੀ ਛੁੱਟੀ, ਤੇ ਇਸ ਵਜ੍ਹਾ ਕਰਕੇ ਸਭ ਤੋਂ ਵੱਧ ਬਾਜ਼ਾਰਾਂ ਵਿੱਚ ਸੇਲ ਸੰਡੇ ਨੂੰ ਲੱਗਦੀ ਹੈ। ਤੇ ਦੇਖੋ ਜੀ, ਇਹ ਜਿਹੜਾ ਲੁਧਿਆਣੇ ਦਾ ਚੌੜਾ ਬਾਜ਼ਾਰ ਹੈ, ਸਭ ਤੋਂ ਸਸਤਾ ਬਾਜ਼ਾਰ ਹੈ, ਤੇ ਜਿਹੜਾ ਘੰਟਾ ਘਰ ਮਾਰਕੀਟ ਹੈ, ਉਹ ਚੌੜੇ ਬਾਜ਼ਾਰ ਨਾਲੋਂ ਵੀ ਸਸਤੀ ਮਾਰਕੀਟ ਹੈ। ਇੱਥੇ ਜੀ ਲੱਗੀ ਫੱਬੀ ਬਹੁਤ ਲਗਾਉਂਦੇ ਨੇ, ਤਾਂ ਜਿਨ੍ਹਾਂ ਦਾ ਤਾਂ ਫਿਕਸ ਰੇਟ ਹੈ ਉਹਨਾਂ 'ਚ ਤਾਂ ਚਲੋ ਅਸੀਂ ਘੱਟ ਵੱਧ ਨਹੀਂ ਕਰ ਸਕਦੇ, ਬਟ ਜਿਹੜੀਆਂ ਦੁਕਾਨਾਂ ਇੱਦਾਂ ਮਤਲਬ ਬੋਲ ਕੇ, ਜਿਵੇਂ ਮੰਨ ਲਓ ਸੌ ਰੁਪਏ ਦੀ ਚੀਜ਼ ਹੈ, ਉਹ ਆਰਾਮ ਨਾਲ ਪੰਜਾਹ ਸੱਠ ਰੁਪਏ ਦੀ ਦੇ ਦਿੰਦੇ ਨੇ। ਅਗਰ ਉਹਨਾਂ ਨਾਲ ਥੋੜੀ ਬਾਰਗਨਿੰਗ ਕਰੋ ਨਾ, ਉਹ ਅੱਧੋ ਅੱਧ ਦਾ ਫਰਕ ਹੋ ਜਾਂਦਾ ਹੈ ਜੀ। ਤਾਂ ਜੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਵੀਡੀਓ ਵਿੱਚ ਤੁਸੀਂ ਬਣੇ ਰਹੋ, ਤੇ ਤੁਹਾਡਾ ਕੋਈ ਵੀ ਸਵਾਲ ਹੈ ਪਲੀਜ਼ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ। ਤੇ ਮੈਨੂੰ ਅੱਜ ਸਬਸਕ੍ਰਾਈਬਰ ਮਿਲੇ, ਅੱਜ ਧੂਰੀ ਤੋਂ ਸੀਗੇ ਆਏ, ਤੇ ਉਹਨਾਂ ਨੇ ਮੈਨੂੰ ਪਹਿਚਾਣਿਆ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ, ਤੇ ਕਿਹਾ ਕਿ ਅਸੀਂ ਫੈਸ਼ਨ ਕਿੰਗ ਵਿੱਚ ਜਾਣਾ ਹੈ ਤੇ ਅਸੀਂ ਤੁਹਾਡੀ ਵੀਡੀਓ ਦੇਖ ਕੇ ਆਏ ਹਾਂ। ਤਾਂ ਜੀ ਸੱਚੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਤੇ ਕਹਿੰਦੇ ਅਸੀਂ ਤੁਹਾਨੂੰ ਫੋਨ ਕਰਨਾ ਸੀਗਾ, ਬਟ ਦੇਖੋ ਜੀ ਅਸੀਂ ਨਾ ਇੱਦਾਂ ਨੰਬਰ ਨਹੀਂ ਆਪਣਾ ਦੇ ਸਕਦੇ, ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਮੈਨੂੰ ਮੇਲ ਕਰੋ ਤੇ ਜਾਂ ਫਿਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਅਗਰ ਤੁਸੀਂ ਲੁਧਿਆਣੇ ਵਿੱਚ ਆਉਣਾ ਚਾਹੁੰਦੇ ਹੋ ਤੇ ਮੇਰੀ ਵੀਡੀਓਜ਼ ਦੇਖ ਕੇ ਆਉਣਾ ਚਾਹੁੰਦੇ ਹੋ, ਤਾਂ ਜੀ ਤੁਹਾਡਾ ਮੋਸਟ welcome ਹੈ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਪੁੱਛੋ ਜੀ। ਤਾਂ ਦੇਖੋ ਜੀ, ਇੱਥੇ ਹੁਣ ਹੋ ਗਈ ਹੈ ਘੰਟਾ ਘਰ ਮਾਰਕੀਟ ਸਟਾਰਟ ਤੇ ਸੰਡੇ ਸੇਲ ਹੈ। ਹਰ ਪਾਸੇ ਤੁਹਾਨੂੰ ਇੱਥੇ ਵੈਰਾਈਟੀ, ਕੱਪੜਾ, ਜੁੱਤੀਆਂ, ਬੈਲਟਾਂ, ਪਰਫਿਊਮ ਆ, ਮਤਲਬ ਕੁਝ ਵੀ ਇਦਾਂ ਦਾ ਸਮਾਨ ਲੈਣਾ, ਸਭ ਤੋਂ ਵੱਧ ਸੇਲਾਂ ਲੱਗਦੀਆਂ। ਜਿਵੇਂ ਆਹ ਦੇਖੋ, ਕੁੜੀਆਂ ਦੇ ਪਲਾਜ਼ੋ ਹੈ, ਇਹ ਇੱਥੇ ਡੇਢ ਡੇਢ ਸੌ ਰੁਪਏ ਦੇ ਦੋ ਮਿਲ ਰਹੇ ਸੀਗੇ। ਡੇਢ ਸੌ ਰੁਪਏ ਦਾ ਇੱਕ ਆਉਂਦਾ ਹੈ ਵੈਸੇ ਇਹ ਨਾਰਮਲ ਬਾਜ਼ਾਰਾਂ ਵਿੱਚ, ਤੇ ਇੱਥੇ ਅੱਜ ਘੰਟਾ ਘਰ ਮਾਰਕੀਟ ਵਿੱਚ ਸਭ ਤੋਂ ਸਸਤੀ ਮਾਰਕੀਟ ਹੈ ਜੀ ਘੰਟਾ ਘਰ ਮਾਰਕੀਟ। ਤਾਂ ਦੇਖੋ ਜੀ, ਮੇਰੀ ਬੇਟੀ ਖੁਦ ਤੇਰਾਂ ਸਾਲ ਦੀ ਹੈ ਤੇ ਇਹਦੇ ਮਤਲਬ ਕਾਫੀ ਖੁੱਲਾ ਡੁੱਲਾ ਕੱਪੜਾ ਹੀ ਆਉਂਦਾ ਹੈ ਤੇ ਇਸ ਦੇ ਨਾਪ ਦੇ ਪਲਾਜ਼ੋ ਸੀਗੇ ਡੇਢ ਸੌ ਰੁਪਏ ਦੇ ਦੋ, ਸਿਰਫ ਪਚੱਤਰ ਰੁਪਏ ਦਾ ਇੱਕ ਪਲਾਜ਼ੋ ਬੈਠਿਆ ਤੇ ਕੱਪੜਾ ਕਾਫੀ ਮਤਲਬ ਲਹਿਰੀਆ ਟਾਈਪ ਹੈ। ਤੇ ਇਦਾਂ ਦੇ ਕੁੜੀਆਂ ਨੂੰ ਡੇਲੀ ਵੀਅਰ ਵਾਸਤੇ ਜਾਂ ਫਿਰ ਕਿਤੇ ਅੰਦਰ ਬਾਹਰ ਜਾਣਾ ਤਾਂ ਵਧੀਆ ਹੁੰਦੇ ਐ ਵਾਲੇ, ਇਹਨਾਂ ਵਿੱਚ ਗਰਮੀ ਗੁਰਮੀ ਨਹੀਂ ਲੱਗਦੀ ਹੁੰਦੀ। ਵੈਸੇ ਤਾਂ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਆਪਣੇ ਏਰੀਏ ਵਿੱਚ ਇਹ ਵਾਲੇ ਪਲਾਜ਼ੋ ਕਿੰਨੇ ਦਾ ਮਿਲਦਾ ਹੈ। ਸੌ ਤੋਂ ਘੱਟ ਤਾਂ ਵੈਸੇ ਮਿਲਦਾ ਨਹੀਂ ਹੋਣਾ, ਵੈਸੇ ਸੌ ਤੋਂ ਪਲੱਸ ਹੀ ਹੁੰਦਾ ਹੈ, ਹਨਾ? ਤਾਂ ਦੇਖੋ ਜੀ, ਇੱਥੇ ਜਿਹੜੀਆਂ ਲੋਰਾਂ ਪਈਆਂ ਹੋਈਆਂ ਨੇ, ਇਹ ਇੱਥੇ ਡੇਢ ਸੌ ਰੁਪਏ ਦੀ ਇੱਕ ਸੀਗੀ ਜੈਂਟਸ ਲੋਰ ਤੇ ਆ ਕੁੜੀਆਂ ਦੇ ਪਲਾਜ਼ੋ। ਇੱਥੇ ਫਿਰ ਮੈਂ ਕਲਰ ਉਹੀ ਦੇਖ ਰਹੀ ਸੀਗੀ ਤੇ ਫਿਰ ਮੇਰੀ ਬੇਟੀ ਇੱਥੇ ਦੋ ਲੈ ਲੈਂਦੀ ਹੈ। ਇਹ ਡੇਢ ਸੌ ਦੇ ਦੋ ਸੀਗੇ, ਕੋਈ ਮਾੜੇ ਨਹੀਂ ਹੈ, ਕਾਫੀ ਮਤਲਬ ਵਧੀਆ ਐਨ। ਦੇਖੋ ਜੀ, ਅੱਜ ਕੱਲ ਡੇਢ ਸੌ ਰੁਪਏ ਦਾ ਤਾਂ ਕੱਪੜਾ ਵੀ ਨਹੀਂ ਆਉਂਦਾ ਹੈਗਾ। ਇਹ ਸਾਨੂੰ ਇੱਥੇ ਸਿਲੇ ਸਿਲਾਏ ਪਲਾਜ਼ੋ ਮਿਲ ਰਹੇ ਨੇ ਤੇ ਕੁੜੀਆਂ ਇਹਨਾਂ ਵਿੱਚ ਕਾਫੀ ਕੰਫਰਟੇਬਲ ਮਹਿਸੂਸ ਕਰਦੀਆਂ ਨੇ ਤੇ ਮਤਲਬ ਵਧੀਆ ਹੁੰਦੇ, ਲਹਿਰੀਆ ਟਾਈਪ ਕੱਪੜਾ ਹੁੰਦਾ ਤੇ ਹਲਕਾ ਕੱਪੜਾ ਨਹੀਂ ਹੈਗਾ, ਠੀਕ ਠਾਕ ਕੱਪੜਾ ਹੁੰਦਾ ਕਹਿਣ ਤੋਂ ਭਾਵ ਕੀ। ਤੇ ਡੇਢ ਸੌ ਰੁਪਏ ਵਿੱਚ ਤੁਹਾਨੂੰ ਇੱਕ ਨਹੀਂ ਦੋ ਮਿਲ ਰਹੇ ਤੇ ਹੋਰ ਕੀ ਚਾਹੀਦਾ? ਤਾਂ ਇੱਥੇ ਮੇਰੀ ਬੇਟੀ ਇੱਕ ਮਹਿਰੂਨ ਲੈਂਦੀ ਹੈ ਤੇ ਇੱਕ ਉਹ ਬਲੈਕ ਵਾਲਾ। ਤਾਂ ਇੱਧਰ ਤੌਲੀਏ ਦੀ ਸੇਲ ਲੱਗੀ ਸੀਗੀ ਇੱਥੇ, ਮਤਲਬ ਸੌ ਸੌ ਰੁਪਏ ਦੇ ਵਧੀਆ ਤਾਵਲ ਸੀਗੇ, ਤਾਂ ਇੱਥੇ ਉਹਨਾਂ ਦੀ ਸੇਲ ਲੱਗੀ ਹੋਈ ਹੈ। ਤਾਂ ਦੇਖੋ ਜੀ, ਇੱਦਾਂ ਤੁਹਾਨੂੰ ਰੇੜੀਆਂ ਫੜੀਆਂ ਘੰਟਾ ਘਰ ਦੇ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਮਿਲ ਜਾਣਗੀਆਂ। ਤੇ ਇੱਦਾਂ ਜਿੱਦਾਂ ਹੀ ਮੈਂ ਥੋੜਾ ਜਿਹਾ ਅੱਗੇ ਗਈ ਤੇ ਮੈਨੂੰ ਸ ਮੇਰੇ ਸਬਸਕ੍ਰਾਈਬਰਸ ਨੇ ਮੈਨੂੰ ਪਹਿਚਾਣ ਲਿਆ ਤੇ ਉਹਨਾਂ ਨੇ ਪੁੱਛਿਆ ਕਿ ਅਸੀਂ ਫੈਸ਼ਨ ਕਿੰਗ ਜਾਣਾ ਹੈ। ਮੈਂ ਕਿਹਾ ਜੀ, ਆ ਘੰਟਾ ਘਰ ਤੋਂ ਜਸਟ ਤੁਸੀਂ ਨਾਲ ਹੋ ਜਾਓ। ਤੇ ਉਹ ਕਹਿੰਦੇ ਅਸੀਂ ਨਾ ਕੱਟ ਪੀਸ ਮਾਰਕੀਟ ਲੱਭ ਰਹੇ ਸੀਗੇ, ਬਟ ਸਾਨੂੰ ਮਿਲੀ ਨਹੀਂ ਹੈ। ਵੈਸੇ ਉਹ ਫੀਲਡਗੰਜ ਘੁੰਮ ਆਏ ਸੀਗੇ, ਬਟ ਉਹ ਸਵੇਰੇ ਸਵੇਰੇ ਸੀ ਨਾ, ਸਵੇਰੇ ਸਵੇਰੇ ਜਿਹੜੀ ਹੁੰਦੀ ਨਾ ਮਾਰਕੀਟ ਲੁਧਿਆਣੇ ਦੀ, ਵੈਸੇ ਤਾਂ ਗਿਆਰਾਂ ਵਜੇ ਦੇ ਬਾਅਦ ਵਿੱਚ ਹੀ ਸਟਾਰਟ ਹੁੰਦੀ, ਤੇ ਜਿੱਦਾਂ ਜਿੱਦਾਂ ਦਿਨ ਜਾਂਦਾ ਹੈ ਨਾ, ਉੱਦਾਂ ਉੱਦਾਂ ਲੁਧਿਆਣੇ ਦੇ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਤਾਂ ਆਹ ਦੇਖੋ ਜੀ, ਇਹ ਇੱਥੇ ਮੇਰੇ ਸਬਸਕ੍ਰਾਈਬਰਸ ਮੈਨੂੰ ਮਿਲੇ ਨੇ ਤੇ ਤੁਸੀਂ ਵੀ ਇਹਨਾਂ ਨੂੰ ਮਿਲੋ। ਮੈਂ ਉਹੀ ਇਹਨਾਂ ਨੂੰ ਸਾਰਾ ਕੁਝ ਦੱਸ ਰਹੀ ਸੀਗੀ।
ਤਾਂ ਸੁਣਿਆ ਤੁਸੀਂ ਤਾਂ ਦੇਖਿਆ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਤਾਂ ਦੇਖੋ ਜੀ, ਹੁਣ ਅਸੀਂ ਵੱਧਦੇ ਹਾਂ ਅੱਗੇ। ਇੱਥੇ ਤੁਹਾਨੂੰ ਤੌਲੀਏ, ਰੈਡੀਮੇਡ ਕੱਪੜੇ, ਲੇਡੀਜ਼ ਕੱਪੜੇ ਆ, ਇਸ ਤਰ੍ਹਾਂ ਦੇ ਐਨਕਾਂ ਹੋਈਆਂ, ਰੁਮਾਲ ਹੋਏ, ਜੁਰਾਬਾਂ ਹੋਈਆਂ, ਆਮ ਹੀ ਇਸ ਤਰ੍ਹਾਂ ਤੁਹਾਨੂੰ ਰੇਹੜੀਆਂ ਫੜੀਆਂ ਸਾਰੀਆਂ ਮਿਲ ਜਾਣਗੀਆਂ। ਤੇ ਘੰਟਾ ਘਰ ਮਾਰਕੀਟ ਸਭ ਤੋਂ ਸਸਤੀ ਮਾਰਕੀਟ ਹੈ ਜੀ ਲੁਧਿਆਣੇ ਦੀ। ਸਪੈਸ਼ਲੀ ਸੰਡੇ ਸੇਲ ਇੱਥੇ ਲੱਗਦੀ ਹੈ ਜੀ ਬਹੁਤ ਜ਼ਿਆਦਾ। ਤੇ ਉੱਪਰ ਹੈ ਜੀ ਘੰਟਾ ਘਰ ਵਾਲਾ ਪੁਲ ਤੇ ਥੱਲੇ ਹੈ ਜੀ ਇੱਦਾਂ ਮਤਲਬ ਡਬਲ ਸਾਈਡਡ ਫੋਰ ਲੇਅਰ ਵਾਲੀ ਇਹ ਵਾਲੀ ਸੜਕ ਹੈ ਤੇ ਇੱਕ ਪਾਸੇ ਇੱਦਾਂ ਆਉਣ ਦਾ ਰਸਤਾ, ਇੱਕ ਪਾਸੇ ਜਾਣ ਦਾ ਰਸਤਾ ਤੇ ਪੂਰੇ ਬਾਜ਼ਾਰ ਵਿੱਚ ਇੱਦਾਂ ਤੁਹਾਨੂੰ ਰੌਣਕਾਂ ਮਿਲ ਜਾਣਗੀਆਂ। ਆਹ ਜੁਰਾਬਾਂ ਦੇ ਪੈਕਟ ਇੱਥੇ ਸੌ ਰੁਪਏ ਦੇ ਨੌ ਜੋੜੇ ਦੇ ਰਹੇ ਸੀਗੇ। ਤਾਂ ਦੇਖੋ ਜੀ, ਆਹ ਟੀ-ਸ਼ਰਟਾਂ ਹੋਈਆਂ ਇੱਦਾਂ ਮਤਲਬ ਸੌ ਸੌ ਰੁਪਏ ਨੂੰ, ਅੱਸੀ ਅੱਸੀ ਰੁਪਏ ਨੂੰ ਤੁਹਾਨੂੰ ਇੱਥੇ ਆਮ ਹੀ ਟੀ-ਸ਼ਰਟਾਂ, ਜਿਵੇਂ ਲੋਅਰਾਂ ਹੋਈਆਂ, ਸਾਰਾ ਕੁਝ ਮਿਲ ਜਾਵੇਗਾ। ਉਹ ਸਾਹਮਣੇ ਹੈ ਜੀ ਲੋਟਰੀ ਮਾਰਕੀਟ, ਜਿਹੜੀ ਕਿ ਲੁਧਿਆਣੇ ਦੀ ਇਕਲੌਤੀ ਅਜਿਹੀ ਮਾਰਕੀਟ ਹੈ ਜਿੱਥੇ ਤੁਹਾਨੂੰ ਲੋਟਰੀ ਦੀਆਂ ਟਿਕਟਾਂ ਮਿਲ ਜਾਣਗੀਆਂ ਜੀ। ਹੁਣ ਰੱਖੜੀ ਆ ਰਹੀ ਹੈ ਨਾ ਅੱਗੇ, ਉਸ ਵਜ੍ਹਾ ਕਰਕੇ ਰੱਖੜੀ ਦਾ ਤਿਉਹਾਰ ਹੈ ਤੇ ਇਸ ਕਰਕੇ ਇੱਥੇ ਪੂਰਾ ਇਹਨਾਂ ਨੇ ਆਪਣਾ ਪੂਰਾ ਲਗਾਇਆ ਹੋਇਆ ਹੈ ਜੀ। ਬਿਲਕੁਲ ਘੰਟਾ ਘਰ ਜਿਹੜਾ ਹੈ ਨਾ ਲੁਧਿਆਣੇ ਦਾ ਕਲੌਕ ਟਾਵਰ, ਉਸ ਦੇ ਨਾਲ ਹੀ ਹੈ ਜੀ ਲੋਟਰੀ ਵਾਲੀ ਮਾਰਕੀਟ ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੈ ਜੀ, ਕਿਉਂਕਿ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਘੰਟਾ ਘਰ ਦੇ ਬਿਲਕੁਲ ਨਾਲ ਹੈ ਜੀ, ਬਸ ਇੱਕ ਮਿੰਟ ਦਾ ਰਸਤਾ ਹੈ ਜੀ। ਤਾਂ ਦੇਖੋ, ਇੱਥੇ ਤੁਹਾਨੂੰ ਅੱਜ ਸੰਡੇ ਦਾ ਬਹੁਤ ਜ਼ਿਆਦਾ ਰਸ਼ ਦਿਖਾਈ ਦੇਵੇਗਾ। ਜਿਵੇਂ ਅੱਜ ਦੇ ਕੱਪੜਿਆਂ ਦੇ ਢੇਰ ਹੋਏ, ਤਾਂ ਦੇਖੋ ਇੱਦਾਂ ਮਤਲਬ ਲੋਅਰਾਂ, ਟੀ-ਸ਼ਰਟਾਂ, ਪਜਾਮੇ, ਮਤਲਬ ਸਾਰਾ ਕੁਝ ਤੁਹਾਨੂੰ ਇੱਥੇ ਜਿਹੜੀ ਲੁਧਿਆਣੇ ਦੀ ਘੰਟਾ ਘਰ ਮਾਰਕੀਟ ਹੈ ਉੱਥੇ ਤੁਹਾਨੂੰ ਈਜ਼ੀਲੀ ਮਿਲ ਜਾਵੇਗਾ ਜੀ। ਜਿਵੇਂ ਆਹ ਦੇਖੋ ਨਿੱਕਰਾਂ ਹੋਈਆਂ, ਸ਼ਾਰਟ ਪੈਂਟ ਹੋਈ, ਇੱਦਾਂ ਦੇ ਮਤਲਬ ਅੱਜ ਕੱਲ੍ਹ ਜੈਂਟਸ ਬਹੁਤ ਪਾਉਂਦੇ ਨੇ ਗਰਮੀ ਵਿੱਚ। ਤਾਂ ਦੇਖੋ ਜੀ, ਆ ਇੱਥੇ ਪੂਰਾ ਮਤਲਬ ਇਹਨਾਂ ਨੇ ਰੇਟ ਵੀ ਲਗਾਇਆ ਹੁੰਦਾ ਏ ਤੇ ਆਵਾਜ਼ਾਂ ਮਾਰ ਮਾਰ ਕੇ ਵੀ ਬੁਲਾਉਂਦੇ ਨੇ। ਤਾਂ ਦੇਖੋ ਜੀ, ਕਾਫੀ ਸਸਤੀ ਮਾਰਕੀਟ ਹੈ। ਅਗਰ ਤੁਸੀਂ ਲੁਧਿਆਣੇ ਵਿੱਚ ਆਉਣ ਦੀ ਸੋਚ ਰਹੇ ਹੋ ਤਾਂ ਤੁਸੀਂ ਇੱਥੇ ਸੰਡੇ ਨੂੰ ਆ ਸਕਦੇ ਹੋ, ਕਿਉਂਕਿ ਸੰਡੇ ਨੂੰ ਲੁਧਿਆਣੇ ਦੇ ਕਾਫੀ ਬਾਜ਼ਾਰਾਂ ਵਿੱਚ ਸੇਲਾਂ ਲੱਗਦੀਆਂ। ਜਿਵੇਂ ਆ ਦੇਖੋ, ਇੱਥੇ ਬੱਚਿਆਂ ਦੇ ਕੱਪੜੇ ਟੋਕਰੀ ਵਿੱਚ ਪਾਏ ਹੋਏ ਨੇ, ਨਿਊ ਬੋਰਨ ਬੇਬੀਜ਼ ਦੇ ਕੱਪੜੇ ਆ, ਕੁੜੀਆਂ ਦੇ, ਮੁੰਡਿਆਂ ਦੇ, ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਸ ਹੈ। ਦੇਖੋ, ਇੱਥੇ ਇਹਨਾਂ ਨੇ ਪੂਰੀਆਂ ਟੀ-ਸ਼ਰਟਾਂ ਕਿਸ ਤਰ੍ਹਾਂ ਮਤਲਬ ਵਧੀਆ ਤਰੀਕੇ ਨਾਲ ਟੰਗੀਆਂ ਹੋਈਆਂ ਨੇ ਤੇ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਤੁਹਾਨੂੰ ਇੱਥੇ ਇਦਾਂ ਦਾ ਜੈਂਟਸ ਕੱਪੜਾ ਸਾਰਾ ਕੁਝ ਅਵੇਲੇਬਲ ਹੋ ਜਾਵੇਗਾ ਜੀ। ਤੇ ਦੇਖੋ ਜੀ, ਆ ਜਿਵੇਂ ਅਟੈਚੀ ਹੋਏ, ਟਾਇਰਾਂ ਵਾਲੇ ਅਟੈਚੀ, ਇੱਕ ਤੋਂ ਇੱਕ ਵੈਰਾਈਟੀ, ਕਿਉਂਕਿ ਰੇਲਵੇ ਸਟੇਸ਼ਨ ਦੇ ਨਾਲ ਹੈ ਤੇ ਇਸ ਕਰਕੇ ਇੱਥੇ ਨਾ ਤੁਹਾਨੂੰ ਇਸ ਤਰ੍ਹਾਂ ਦਾ ਸਮਾਨ ਆਮ ਹੀ ਮਿਲ ਜਾਵੇਗਾ। ਟਰੈਵਲਿੰਗ ਨਾਲ ਰਿਲੇਟਡ ਤੁਸੀਂ ਕੁਝ ਵੀ ਸਮਾਨ ਲੈਣਾ ਉਹ ਤੁਹਾਨੂੰ ਸਿਰਫ ਘੰਟਾ ਘਰ ਮਾਰਕੀਟ ਵਿੱਚ ਹੀ ਮਿਲੇਗਾ। ਦੇਖੋ, ਇੱਥੇ ਤੁਹਾਨੂੰ ਜੁੱਤੀਆਂ ਇੱਕ ਤੋਂ ਇੱਕ ਵੈਰਾਈਟੀ ਦੋ ਸੌ ਰੁਪਏ, ਢਾਈ ਸੌ ਰੁਪਏ, ਇਸ ਤਰ੍ਹਾਂ ਬੂਟਾਂ ਦੇ ਜੋੜੇ ਜਿਹੜੇ ਆਮ ਹੁੰਦੇ, ਉਹ ਇੱਥੇ ਸਾਰੇ ਤੁਹਾਨੂੰ ਮਿਲ ਜਾਣਗੇ। ਆਹ ਦੇਖੋ ਕਿਵੇਂ ਆਵਾਜ਼ਾਂ ਮਾਰ-ਮਾਰ ਕੇ ਬੁਲਾ ਰਹੇ ਨੇ ਕਿ ਇੱਧਰ ਆਓ, ਇੱਧਰ ਆਓ, ਕਿਉਂਕਿ ਕੰਪੀਟੀਸ਼ਨ ਬਹੁਤ ਹੈ। ਤੇ ਲੁਧਿਆਣਾ ਜਿਹੜਾ ਸ਼ਹਿਰ ਹੈ ਜੀ, ਵਪਾਰੀ ਵਰਗ ਹੈ ਤੇ ਇੱਥੇ ਫੈਕਟਰੀਆਂ, ਇੱਥੇ ਕੱਪੜਾ ਬਣਦਾ ਹੈ ਤੇ ਇੱਥੇ ਮਤਲਬ ਮੈਨੂਫੈਕਚਰ ਹੁੰਦਾ ਹੈ, ਤੇ ਇਸ ਕਰਕੇ ਸਭ ਤੋਂ ਵੱਧ ਸਸਤਾ ਕੱਪੜਾ ਜੀ ਲੁਧਿਆਣੇ ਵਿੱਚ ਹੀ ਹੈ। ਤੇ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਪਤਾ ਲੱਗਦਾ ਹੈ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਤੇ ਇੱਥੇ ਕਾਫੀ ਦੁਕਾਨਦਾਰ ਵੀ ਇੱਦਾਂ ਕਹਿ ਰਹੇ ਸੀਗੇ, ਹੈਲੋ ਗਾਈਜ਼, ਹੈਲੋ ਗਾਈਜ਼। ਤਾਂ ਉਹ ਦੇਖੋ ਸਾਹਮਣੇ ਇੱਕ ਵੀਰ ਕਹਿ ਰਿਹਾ ਕਿ ਹੈਲੋ ਗਾਈਜ਼। ਇਹਨਾਂ ਦਾ ਵੀ ਜੈਂਟਸ ਟੀ-ਸ਼ਰਟਾਂ ਦਾ ਇੱਦਾਂ ਮਤਲਬ ਸਾਰਾ ਇਹਨਾਂ ਨੇ ਟੰਗਿਆ ਹੋਇਆ ਹੈ ਆਪਣਾ, ਕਿਉਂਕਿ ਬਹੁਤ ਜ਼ਿਆਦਾ ਵਿਕਦਾ ਹੈ ਕੱਪੜਾ ਹੋਇਆ ਲੁਧਿਆਣੇ ਵਿੱਚ ਸਭ ਤੋਂ ਵੱਧ ਜੀ। ਇੱਥੇ ਕੱਪੜਾ ਹੀ ਵਿਕਦਾ ਹੈ, ਸਭ ਤੋਂ ਸਸਤਾ ਕੱਪੜਾ ਹੈ ਜੀ। ਜਿਵੇਂ ਦੇਖੋ, ਇੱਥੇ ਤੁਹਾਨੂੰ ਇੱਕ ਖਾਲੀ ਪਲਾਟ ਦਿਖ ਰਿਹਾ ਹੋਣਾ, ਇੱਥੇ ਸਿਰਫ ਸੰਡੇ ਨੂੰ ਹੀ ਸੇਲ ਲੱਗਦੀ ਹੈ। ਇੱਥੇ ਤੁਹਾਨੂੰ ਜੀਨਸ ਹੋਈਆਂ, ਪੈਂਟਾਂ, ਜੀਨਸ ਪੈਂਟਾਂ ਹੁੰਦੀਆਂ ਨਾ ਜਿਹੜੀਆਂ, ਸ਼ਰਟਾਂ ਹੋਈਆਂ ਜੈਂਟਸ, ਉਹ ਤੁਹਾਨੂੰ ਸਾਰੀਆਂ ਇੱਥੇ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਵਿੱਚ ਮਿਲ ਜਾਣਗੀਆਂ, ਕਿਉਂਕਿ ਸੰਡੇ ਮਹਾ ਸੇਲ ਐਦਾਂ ਦੇ ਜਿਹੜੇ ਖੁੱਲੇ ਪਲਾਟ ਹੁੰਦੇ ਨਾ, ਉਹ ਤੁਹਾਨੂੰ ਸਿਰਫ ਇੱਥੇ ਲੁਧਿਆਣੇ ਵਿੱਚ ਹੀ ਕਵਰ ਹੋਏ ਹੁੰਦੇ ਦਿਖਾਈ ਦੇਣਗੇ, ਕਿਉਂਕਿ ਐਦਾਂ ਦੇ ਖੁੱਲੇ ਪਲਾਟਾਂ ਦੀ ਤੇ ਜਦੋਂ ਐਦਾਂ ਕੱਪੜਾ ਲੱਗਦਾ ਹੈ ਨਾ, ਤਾਂ ਉਹ ਹੱਥੋਂ ਹੱਥ ਵਿਕਦਾ ਏ। ਤਾਂ ਦੇਖੋ ਜੀ, ਹਜੇ ਸਿਰਫ ਬਾਰਾਂ ਕੁ ਵਜੇ ਦਾ ਟਾਈਮ ਹੈ ਤੇ ਹਜੇ ਹੀ ਗਾਹਕਾਂ ਦਾ ਰਸ਼ ਦੇਖੋ। ਤੇ ਜਿੱਦਾਂ ਜਿੱਦਾਂ ਰਸ਼ ਹੁੰਦਾ ਹੈ, ਪੂਰਾ ਨੌ ਦਸ ਵਜੇ ਤੱਕ ਇੱਥੇ ਫੁੱਲ ਰਸ਼ ਰਹਿੰਦਾ ਹੈ, ਕਿਉਂਕਿ ਸੰਡੇ ਨੂੰ ਹੁੰਦੀ ਹੈ ਜੀ ਛੁੱਟੀ ਤੇ ਸਾਰੇ ਹੀ ਮਤਲਬ ਲੁਧਿਆਣਾ ਵਾਸੀ ਮੈਨੂੰ ਤਾਂ ਲੱਗਦਾ ਸਾਰੇ ਬਾਜ਼ਾਰਾਂ ਵਿੱਚ ਹੀ ਹੁੰਦੇ ਹੋਣੇ, ਕਿਉਂਕਿ ਸੰਡੇ ਨੂੰ ਲੋਕ ਲੇਟ ਉੱਠਦੇ ਨੇ, ਇਸ ਵਜ੍ਹਾ ਕਰਕੇ ਮਾਰਕੀਟ ਵਗੈਰਾ ਥੋੜੀਆਂ ਲੇਟ ਖੁੱਲਦੀਆਂ ਨੇ। ਤਾਂ ਦੇਖੋ ਜੀ, ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਰੌਣਕਾਂ ਨੇ। ਤੇ ਉਹੀ ਮੈਂ ਤੁਹਾਨੂੰ ਫੇਰ ਇਨਫੋਰਮ ਕਰ ਦਵਾਂ ਕਿ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਪਲੀਜ਼ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਹੁਣ ਬਹੁਤ ਸਾਰੀਆਂ ਸਾਡੀ ਵੀਡੀਓਜ਼ ਆਉਣੀਆਂ ਅੱਗੇ ਕਾਫੀ ਵਧੀਆ ਵਧੀਆ, ਜਿਨ੍ਹਾਂ ਵਿੱਚ ਤੁਹਾਨੂੰ ਅਸੀਂ ਚੌੜਾ ਬਾਜ਼ਾਰ ਵੀ ਦੱਸਾਂਗੇ, ਫੀਲਡਗੰਜ ਬਾਜ਼ਾਰ ਵੀ ਦੱਸਾਂਗੇ ਤੇ ਲੇਡੀਜ਼ ਹੋਲਸੇਲ ਸੂਟਾਂ ਦੀਆਂ ਦੁਕਾਨਾਂ ਵੀ ਦੱਸਾਂਗੇ, ਕਿਉਂਕਿ ਅੱਗੇ ਆ ਰਿਹਾ ਰੱਖੜੀ ਦਾ ਤਿਉਹਾਰ। ਇਸ ਵਜ੍ਹਾ ਕਰਕੇ ਜਿੱਥੇ ਲੇਡੀਜ਼ ਸੂਟ ਸਸਤੇ ਮਿਲਣਗੇ, ਉਹ ਹੁਣ ਤੁਹਾਨੂੰ ਜ਼ਰੂਰ ਹੁਣ ਮੇਰੀਆਂ ਆਉਣ ਵਾਲੀਆਂ ਵੀਡੀਓ ਵਿੱਚ ਦਿਖਾਈ ਦੇਵੇਗਾ। ਤਾਂ ਪਲੀਜ਼ ਤੁਸੀਂ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਮੈਂ ਇੰਨੀ ਮਿਹਨਤ ਨਾਲ ਜਾ ਕੇ ਵੀਡੀਓ ਬਣਾਉਂਦੀ ਆ। ਇੱਥੇ ਇੱਕ ਲੁਧਿਆਣੇ ਵਿੱਚ ਚੋਰ ਵੀ ਬਹੁਤ ਹੁੰਦੇ ਨੇ, ਅਗਰ ਅਸੀਂ ਇਸ ਤਰ੍ਹਾਂ ਫੋਨ ਲੈ ਕੇ ਵੀਡੀਓ ਬਣਾਉਂਦੇ ਨੇ ਤਾਂ ਫਿਰ ਕਈ ਵਾਰ ਤਾਂ ਚੋਰ ਫੋਨ ਵੀ ਖੋਹ ਕੇ ਲੈ ਜਾਂਦੇ ਨੇ। ਤਾਂ ਪਲੀਜ਼ ਤੁਸੀਂ ਵੱਧ ਤੋਂ ਵੱਧ ਭੈਣ ਨੂੰ ਸਪੋਰਟ ਕਰਿਆ ਕਰੋ। ਔਰ ਹਾਂ, ਕਿਸੇ ਨੇ ਅਗਰ ਲੁਧਿਆਣੇ ਵਿੱਚ ਸ਼ਾਪਿੰਗ ਕਰਨ ਆਉਣਾ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ। ਤਾਂ ਦੇਖੋ ਜੀ, ਇੱਦਾਂ ਸਾਹਮਣੇ ਤੁਹਾਨੂੰ ਸਾਰੀ ਬਿਜਲੀ ਦੀ ਮਾਰਕੀਟ ਦਿਖਾਈ ਦੇਵੇਗੀ। ਇਹ ਜਿਹੜੀ ਸਾਰੀ ਮਾਰਕੀਟ ਹੈ ਨਾ, ਇਹ ਜੀ ਰੇਲਵੇ ਸਟੇਸ਼ਨ ਤੱਕ ਇੱਦਾਂ ਹੀ ਜਾਂਦੀ ਹੈ। ਇਹ ਸਿੱਧੀ ਰੋਡ ਅੱਗੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਕੋਲ ਜਾ ਕੇ ਜਾਂਦੀ ਹੈ, ਜਿੱਥੇ ਕਿ ਤੁਹਾਨੂੰ ਲੇਡੀਜ਼ ਸੂਟਾਂ ਦੀਆਂ ਹੋਲਸੇਲ ਦੁਕਾਨਾਂ, ਫੀਲਡਗੰਜ ਬਾਜ਼ਾਰ J M D Govardhan city centre, ਸਾਰਾ ਕੁਝ ਉੱਧਰ ਹੀ ਮਿਲੇਗਾ। ਆਹ ਦੇਖੋ, ਜਿਵੇਂ ਆ ਤਰਪਾਲਾਂ ਹੋਈਆਂ, ਕਿਸੇ ਨੇ ਆਹ ਲੈਣੀਆਂ, ਕਿਸੇ ਜ਼ਿਮੀਦਾਰ ਨੇ, ਪਿੰਡਾਂ ਵਾਲਿਆਂ ਨੇ, ਜਿਵੇਂ ਮੰਨ ਲਓ ਇਹਨਾਂ ਤਰਪਾਲਾਂ ਦੀ ਬਹੁਤ ਲੋੜ ਰਹਿੰਦੀ, ਤਾਂ ਉਹ ਇੱਥੇ ਲੁਧਿਆਣੇ ਦੀ ਘੰਟਾ ਘਰ ਮਾਰਕੀਟ ਵਿੱਚ ਆ ਸਕਦਾ ਹੈ ਜੀ। ਜਿਹੜੀ ਆਹੀ ਰੋਡ ਸਿੱਧੀ ਅੱਗੇ ਜਾਂਦੀ ਹੈ ਨਾ, ਤੁਸੀਂ ਨਾ ਪੁਲ ਦੇ ਉੱਪਰ ਨਹੀਂ ਚੜ੍ਹਨਾ, ਪੁਲ ਦੇ ਥੱਲੇ ਥੱਲੇ ਜਾ ਕੇ ਉੱਥੇ ਤੁਹਾਨੂੰ ਮੋਟਰਾਂ ਦੇ ਪਾਰਟਸ ਦੀ ਮਾਰਕੀਟ ਵੀ ਮਿਲੇਗੀ, ਜਿੱਥੇ ਕਿ ਤੁਹਾਨੂੰ ਪਲਾਸਟਿਕ ਦੇ ਪਾਈਪ ਹੋਏ, ਮੋਟਰ ਹੋਏ, ਕੰਪੈਂਸ਼ਰ ਹੋਏ, ਇਸ ਤਰ੍ਹਾਂ ਦਾ ਮਤਲਬ ਕੋਈ ਵੀ ਸਮਾਨ ਲੈਣਾ, ਉਹ ਤੁਹਾਨੂੰ ਸਾਰਾ ਇਸੇ ਮਾਰਕੀਟ ਵਿੱਚ ਅਵੇਲੇਬਲ ਹੋਵੇਗਾ। ਆ ਦੇਖੋ, ਇੱਥੇ ਤਰਪਾਲਾਂ ਦੇ ਕਿਵੇਂ ਢੇਰ ਲੱਗੇ ਹੋਏ ਨੇ। ਮਤਲਬ ਕਹਿਣ ਤੋਂ ਭਾਵ ਕਿ ਕਾਫੀ ਮਿਕਸ ਵੈਰਾਈਟੀ ਹੈ ਇਸ ਮਾਰਕੀਟ ਵਿੱਚ। ਕੱਪੜਾ ਤਾਂ ਇੱਥੇ ਸਸਤਾ ਹੈ ਹੀ ਹੈ ਜੀ, ਬਾਕੀ ਹੋਰ ਜਿਵੇਂ ਅਗਰ ਰੇਨਕੋਟ ਹੋਏ, ਫੌਜੀਆਂ ਦੀ ਯੂਨੀਫਾਰਮਸ ਹੋਈ, ਇਸ ਤਰ੍ਹਾਂ ਤਰਪਾਲਾਂ ਹੋਈਆਂ, ਪਿੰਡਾਂ ਨਾਲ ਰਿਲੇਟਡ ਜਿਵੇਂ ਮੰਨ ਲਓ ਪਾਣੀ ਵਾਲੇ ਪਾਈਪ ਹੋਏ, ਮੋਟਰਾਂ ਉਹ ਹੋਈਆਂ ਹੁੰਦੀਆਂ ਨੇ, ਜਿਹੜੀਆਂ ਮੋਟਰਾਂ ਹੁੰਦੀਆਂ, ਨਵੇਂ ਟੁੱਲੂ ਪੰਪ ਹੋਏ, ਉਹ ਸਭ ਤੁਹਾਨੂੰ ਇਸੇ ਮਾਰਕੀਟ ਵਿੱਚ ਅੱਗੇ ਸਿੱਧਾ ਜਾ ਕੇ ਰੋਡ ਵਿੱਚ ਉੱਥੋਂ ਤੁਹਾਨੂੰ ਮਿਲੇਗਾ। ਦੇਖੋ, ਇੱਥੇ ਕਾਫੀ ਐਦਾਂ ਮਤਲਬ ਬਾਹਰ ਵੀ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ। ਆ ਤਰਪਾਲਾਂ ਦੀਆਂ ਦੁਕਾਨਾਂ ਤਾਂ ਤੁਹਾਨੂੰ ਇੱਥੇ ਆਮ ਹੀ ਮਿਲ ਜਾਣਗੀਆਂ। ਅਟੈਚੀ ਲੈਣੇ ਹੋਏ, ਬੈਗ ਲੈਣੇ ਹੋਏ ਆ, ਜਿਵੇਂ ਆ ਛੋਟਾ ਮੋਟਾ ਸਮਾਨ, ਇਸ ਤਰ੍ਹਾਂ ਮਤਲਬ ਬਹੁਤ ਜ਼ਿਆਦਾ ਤੁਹਾਨੂੰ ਇੱਥੇ ਈਜ਼ੀਲੀ ਮਿਲ ਜਾਵੇਗਾ ਜੀ। ਤੇ ਤੁਸੀਂ ਆਉਣਾ ਕਿੱਥੇ ਹੈ ਜੀ? ਅਗਰ ਤੁਸੀਂ ਬਾਏ ਟ੍ਰੇਨ ਆ ਰਹੇ ਹੋ ਤਾਂ ਤਾਂ ਜਸਟ ਨਾਲ ਹੀ ਤੁਹਾਨੂੰ ਮਾਰਕੀਟ ਸ਼ੁਰੂ ਹੋ ਜਾਂਦੀ ਹੈ। ਅਗਰ ਤੁਸੀਂ ਬੱਸ ਆਉਂਦੇ ਹੋ ਤਾਂ ਫਿਰ ਬੱਸ ਅੱਡੇ ਤੋਂ ਸਿੱਧਾ ਜੀ ਤੁਸੀਂ ਘੰਟਾ ਘਰ ਨੂੰ ਆਟੋ ਲੈ ਸਕਦੇ ਹੋ, ਤਾਂ ਬਸ ਉੱਥੋਂ ਤਾਂ ਸਾਰੀ ਮਾਰਕੀਟ ਸਟਾਰਟ ਹੀ ਹੋ ਜਾਂਦੀ ਹੈ। ਤੇ ਸਾਡੇ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰਾਂ ਵਿੱਚ ਕੀ ਮਿਲਦਾ ਹੈ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ ਕੀਤੇ ਬਿਨਾ ਨਾ ਜਾਇਓ, ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਐਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਅੱਗੇ ਆਪਣੇ ਤੁਸੀਂ WhatsApp ਵਿੱਚ ਸਟੇਟਸ ਵਿੱਚ ਵੀ ਲਗਾ ਸਕਦੇ ਹੋ ਵੀਡੀਓਜ਼, ਆਪਣੇ Facebook ਤੇ ਵੀ ਪੇਜ ਤੇ ਵੀ ਸ਼ੇਅਰ ਕਰ ਸਕਦੇ ਹੋ। ਚਲੋ ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਹ ਰੋਡ ਅੱਗੇ ਸਿੱਧੀ ਨਿਕਲਦੀ ਹੈ ਜੀ ਲੁਧਿਆਣੇ ਦਾ ਜਿਹੜਾ ਲੋਕਲ ਬੱਸ ਅੱਡਾ ਹੈ ਉੱਥੇ ਜੀ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ bye bye and take care.